ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ ਸਾਰੀ ਸੰਗਤ ਨੂੰ। ਤੇ ਮੈਂ ਧੰਨਵਾਦ ਕਰਦਾ, ਜੀ ਆਇਆਂ ਆਖਦਾ, ਨਗਰ ਨਿਵਾਸੀ ਜਿੰਨੇ ਵੀ ਭੈਣ ਭਰਾ, ਬਾਪੂ ਬਜ਼ੁਰਗ, ਮਾਵਾਂ ਭੈਣਾਂ, ਬੱਚੇ ਬੱਚੀਆਂ ਅੱਜ supneya da ghar ਪਹੁੰਚੇ ਨੇ।
ਸਿਫਤੀ ਦੇ ਮਾਲਕ ਦੀ ਕਰਕੇ ਸਿਫਤ ਹੋਈ ਨਾ ਗੌਰ, ਉਹ ਕੁਲਾਂ ਤਾਰ ਗਏ ਨੇ ਜਿਹੜੇ ਆਪਣੇ ਚਰਨਾਂ ਦੇ ਪੌਰੇ। ਨੰਦ ਲਾਲ ਗੋਇਆ ਵਾਂਗੂ ਉਸ ਜਲਵੇ ਵਿੱਚ ਸਮਾਉਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਹੋਇਆ ਤੇ ਨਾ ਹੋਣਾ। ਭਾਰਤ ਦਾ ਬਾਦਸ਼ਾਹ, ਭਾਰਤ ਦਾ ਬਾਦਸ਼ਾਹ, ਰੱਖਦਾ ਰਿਜ਼ਕ ਨਾਲ ਸਰੀਕਾ, ਤਲਵਾਰ ਸ਼ਰੀਅਤ ਦੀ ਰੋਕੀ ਵਰਤੇ ਅਜਬ ਤਰੀਕਾ। ਹਿੰਦੂਆਂ ਦੀ ਢਾਹ ਜਗ੍ਹਾ ਲਾਇਆ ਬਾਪੂ ਦਾ ਸਿਰ ਸੋਹਣਾ, ਗੁਰੂ ਗੋਬਿੰਦ ਸਿੰਘ ਵਰਗਾ ਨਾ ਹੋਇਆ ਤੇ ਨਾ ਹੋਣਾ।
ਵਸਤਰ ਮੰਗੀਏ ਤਾਈ ਪਾਈਐ ਜੇ ਨਾਮ ਚਿਤ ਲਾਈਐ।
ਕਿਤੋਂ ਮੁਰਾਦਾਂ ਪਾਵੇ ਨਾ, ਕੀਤੀ ਵੀ ਅਰਦਾਸ ਕਦੇ ਵੀ ਬਿਰਥੀ ਜਾਵੇ ਨਾ। ਹਰ ਵੇਲੇ ਦਿਨ ਰਾਤ ਬੇਅੰਤਾ ਪੁਰੀਆ ਸੋਚੇ ਨੇ, ਦੂਜੇ ਅਨੁਸਾਰ ਆਪਣਾ ਫਾਇਦਾ ਲੋਚੇ ਨੇ। ਸੁਪਨੇ ਦੇ ਵਿੱਚ ਕਦੇ ਕਿਸੇ ਦਾ ਬੂਹਾ ਟਕਾਵੇ ਨਾ, ਕੀਤੀ ਵੀ ਅਰਦਾਸ ਕਦੇ ਵੀ ਬਿਰਥੀ ਜਾਵੇ ਨਾ। ਪ੍ਰੇਮ ਰੰਗ ਦੀ ਦੇ ਵਿੱਚ ਨਾਲੋਂ ਮੰਗੀ ਨਾ, ਭਲਾ ਚੱਲਣਾ ਦੇ ਦਰਬਾਰੋਂ ਮੰਗੀ ਨਾ। ਦੀਨ ਦੁਖੀ ਦੇ ਲਾਈ ਨੂੰ ਸਭ ਖਾਲੀ ਭਾਵੇ ਨਾ, ਕੀਤੀ ਵੀ ਅਰਦਾਸ ਬੈਠੀ ਜਾਵੇ ਨਾ।
ਆਰਾਮ ਨਾਲ ਬੈਠੀ ਹੈ, ਦੇਖ ਲਓ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
waheguru ਜੀ ਕਾ ਖਾਲਸਾ,
ਬੋਲੇ ਸੋ ਨਿਹਾਲ।
waheguru ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ ਸਾਰੀ ਸੰਗਤ ਨੂੰ, ਭੈਣਾਂ ਤੇ ਭਰਾਵਾਂ ਨੂੰ, ਨਗਰ ਨਿਵਾਸੀਆਂ ਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਫਿਰ ਤੋਂ ਲੱਖ ਲੱਖ ਮੁਬਾਰਕਾਂ। ਤੇ ਮੈਂ ਧੰਨਵਾਦ ਕਰਦਾ, ਜੀ ਆਇਆਂ ਆਖਦਾ ਨਗਰ ਨਿਵਾਸੀ ਜਿੰਨੇ ਵੀ ਭੈਣ ਭਰਾ, ਬਾਪੂ ਬਜ਼ੁਰਗ, ਮਾਮਾ ਭੈਣਾਂ, ਬੱਚੇ ਬੱਚੀਆਂ ਅੱਜ ਸੁਪਨਿਆਂ ਦੇ ਘਰ ਪਹੁੰਚੇ ਨੇ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। ਉਮੀਦ ਕਰਦਾ ਸਾਰੇ ਲੋਕ, ਸਾਡੇ ਪਰਿਵਾਰ ਦੇ ਮੈਂਬਰ ਸਾਡੇ ਨਗਰ ਖੇੜੇ ਦੇ ਵਿੱਚ ਖੁਸ਼ੀਆਂ ਤੰਦਰੁਸਤੀਆਂ ਬਖਸ਼ਣ ਮਹਾਰਾਜ ਸੱਚੇ ਪਾਤਸ਼ਾਹ। ਤੇ ਬਹੁਤ ਧੰਨਵਾਦ ਸਾਰਿਆਂ ਦਾ ਫਿਰ ਤੋਂ, ਪ੍ਰਬੰਧਕ ਕਮੇਟੀ ਦਾ ਗੁਰਦੁਆਰਾ ਸਾਹਿਬ ਦੇ, ਬਾਕੀ ਜਿੰਨੇ ਵੀ ਸਾਡੇ ਪ੍ਰਬੰਧਕ ਵੀਰ ਨੇ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਾਨੂੰ ਸੇਵਾ ਕਰਨ ਦਾ ਬਲ ਤੇ ਉਦਮ ਬਖਸ਼ਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸੋ ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਹੁਣ ਅਗਲੀ ਸਟੇਜ ਤੇ, ਅਗਲੇ ਪੜਾਅ ਤੇ ਨਗਰ ਕੀਰਤਨ ਚਾਲੇ ਮਾਰੇਗਾ। ਸੋ ਆਈਆਂ ਹੋਈਆਂ ਸੰਗਤਾਂ ਦਾ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੰਸਥਾ ਦੀ ਸਮੁੱਚੀ ਟੀਮ ਦਾ, ਸਮੁੱਚੀ ਟੀਮ ਵੱਲੋਂ ਆਪ ਸਾਰੀਆਂ ਸੰਗਤਾਂ, ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਹੈ। ਹੁਣ ਅਗਲੀ ਸਟੇਜ ਤੇ, ਅਗਲੇ ਪੜਾਅ ਤੇ ਨਗਰ ਕੀਰਤਨ ਰਵਾਨਾ ਹੋਏਗਾ। ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੋਲੇ ਸੋ ਨਿਹਾਲ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।